ਇਹ ਨਿਕੰਮੇ ਆ?
ਬਿਲਕੁਲ ਕੀਤਾ। ਪੰਜਾਬ ਨੂੰ ਲੁੱਟਣ ਦੇ ਨਾਲ ਪੰਜਾਬ ਨੂੰ ਕੁੱਟਿਆ ਵੀ ਆ। ਪੰਜਾਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈ ਲਿਆ ਭਗਵੰਤ ਮਾਨ ਨੇ। ਕੀ ਕੀਤਾ ਪੰਜਾਬ ਦਾ? ਕਿਹੜੀ ਸੜਕ ਬਣਾਈ ਆ? ਕਿਹੜੀ ਦਾਣਾ ਮੰਡੀ ਬਣਾਈ ਆ? ਕਿਹੜਾ ਹਸਪਤਾਲ ਬਣਾਇਆ? ਕਿਹੜਾ ਸਕੂਲ ਬਣਾਇਆ? ਦੱਸੇ ਸਾਨੂੰ ਭਗਵੰਤ ਮਾਨ। ਭਗਵੰਤ ਮਾਨ ਚੋਰ ਤੇ ਲਟੇਰਾ ਵੱਡਾ ਉਹਨਾਂ ਨਾਲੋਂ, ਜਿਹੜੇ ਸਕੂਲ ਬਿਲਡਿੰਗਾਂ ਬਣੀਆਂ ਉਹਨਾਂ ਉੱਤੇ ਰੰਗ ਕਰਾ ਕੇ ਕਰੋੜਾਂ ਰੁਪਈਆਂ ਦਾ ਬਜਟ ਆ ਜਿਹੜਾ ਉਹਨਾਂ ਉੱਤੇ ਵੇਸਟ ਕਰ ਰਹੇ ਆ, ਤੇ ਉਹਨਾਂ ਵਿੱਚੋਂ ਪੰਜ ਲੱਖ ਦਾ ਲਾ ਕੇ ਤੇ ਇੱਕ ਕਰੋੜ ਰੁਪਈਏ ਦਾ ਬਿੱਲ ਆ ਜਿਹੜਾ ਲੋਕਾਂ ਸਾਹਮਣੇ ਪੇਸ਼ ਕਰਦੇ ਆ। ਅੰਮ੍ਰਿਤਸਰ ਦੀ ਤਾਜ਼ਾ ਉਦਾਹਰਨ ਆ, ਜਿਹੜਾ ਸਕੂਲ ਕਈ ਸਾਲਾਂ ਤੋਂ ਚੱਲ ਰਿਹਾ ਉਹ ਸਕੂਲ ਨੂੰ ਪੇਂਟ ਕਰਕੇ ਕਹਤਾ ਕਿ ਇਹ ਨਵਾਂ ਸਕੂਲ ਅਸੀਂ ਬਣਾਤਾ। ਦਰ ਫਿੱਟੇ ਮੂੰਹ ਤੁਹਾਡੇ ਕਿ ਪੁਰਾਣੀਆਂ ਬਿਲਡਿੰਗਾਂ ਨੂੰ ਨਵੀਆਂ ਬਣਾ ਰਹੇ ਆ ਰੰਗ ਕਰਕੇ, ਰੰਗ ਕਰਕੇ। ਇਹ ਵੀ ਇਤਿਹਾਸ ਆ, ਇਹ ਵੀ ਵੱਖਰਾ ਕੀਤਾ ਇਹਨਾਂ ਨੇ ਕਿ ਪੁਰਾਣੀਆਂ ਬਿਲਡਿੰਗਾਂ ਨੂੰ ਰੰਗ ਕਰਕੇ। ਅੱਜ ਅੱਜ ਤੱਕ ਇਹ ਨਹੀਂ ਹੋਇਆ ਸੀ ਕਿ ਪੁਰਾਣੀਆਂ ਬਿਲਡਿੰਗਾਂ ਨੂੰ ਰੰਗ ਕਰਕੇ ਨਵੀਆਂ ਬਣ ਜਾਣ, ਉਹ ਭਗਵੰਤ ਮਾਨ ਬਣਾ ਰਿਹਾ।